ਕਰਦਾ। ਪੰਜਾਬ ਦੀ ਅਗਰ ਮੈਂ ਕਹਾਂ ਅਧਿਆਪਕਾਂ ਦੇ ਪ੍ਰਤੀ, ਜੇ ਅਗਰ ਕੋਈ ਅਧਿਆਪਕਾਂ ਦੀ ਰਾਜਧਾਨੀ ਹੈ ਤਾਂ ਉਹ ਫਾਜ਼ਿਲਕਾ ਹੈ। ਤੇ ਸਾਡੇ ਸਿੱਖਿਆ ਮਹਿਕਮੇ ਦੇ ਲਈ ਆਪ ਜੀ ਦਾ ਜ਼ਿਲ੍ਹਾ ਬਹੁਤ ਮਹੱਤਵਪੂਰਨ ਹੈ, ਕਿਉਂਕਿ ਮੈਨੂੰ ਇਹ ਲੱਗਦਾ ਕਿ ਸ਼ਾਇਦ ਹੀ ਪੰਜਾਬ ਦਾ ਕੋਈ ਇੱਦਾਂ ਦਾ ਐਜੂਕੇਸ਼ਨ ਬਲਾਕ ਹੋਵੇ ਜਿੱਥੋਂ ਫਾਜ਼ਿਲਕਾ ਦਾ ਟੀਚਰ ਜਿੱਥੇ ਸੇਵਾ ਨਾ ਦੇ ਰਿਹਾ ਹੋਵੇ। ਤਾਂ ਤੁਸੀਂ ਇਸ ਕਰਕੇ ਇਹ ਜ਼ਿਲ੍ਹਾ ਸਾਡੇ ਸਿੱਖਿਆ ਮਹਿਕਮੇ ਦੀ ਰਾਜਧਾਨੀ ਹੈ, ਜਿੰਦ ਹੈ, ਜਾਨ ਹੈ। ਤੇ ਅੱਜ ਤੁਸੀਂ ਸੋਚਦੇ ਹੋਵੋਗੇ ਕਿ ਇੱਕਦਮ ਮੈਸੇਜ ਲਾਤਾ, ਕੀ ਇਹਦਾ ਪ੍ਰਬੰਧ ਹੈ? ਕਈ ਮਨੋ ਮਨ ਇਹ ਵੀ ਕਹਿੰਦੇ ਹੋਣੇ ਕਿ ਵਧੀਆ 3 ਵਜੇ ਛੁੱਟੀ ਹੋ ਜਾਣੀ ਸੀ, ਹੁਣ ਘਰੇ ਬੈਠੇ ਹੋਣਾ ਸੀ, ਹੁਣ 6-7 ਵਜਾਣਗੇ। ਅਸਲ 'ਚ ਮਕਸਦ ਇਹ ਹੈ ਜੀ ਕਿ ਤਕਰੀਬਨ 2.5 ਸਾਲ ਦਾ ਸਮਾਂ ਹੋ ਗਿਆ। ਆਪਾਂ 2022 ਦੇ ਵਿੱਚ ਪਹਿਲੀ ਵਾਰੀ ਹੋਇਆ, ਮੈਂ ਇਸ ਨੂੰ ਬਹੁਤ ਵੱਡੀ ਗੱਲ ਸਮਝਦਾ। ਤੁਸੀਂ ਸਾਰੇ ਅਧਿਆਪਕ ਹੋ, ਤੁਸੀਂ ਸਭ ਰਾਜਨੀਤੀ ਦਾ ਇਤਿਹਾਸ ਵੀ ਜਾਣਦੇ ਹੋ। ਪਹਿਲੀ ਵਾਰੀ ਹੋਇਆ ਕਿ ਕਿਸੇ ਰਾਜਨੀਤਿਕ ਦਲ ਨੇ ਹਿੰਮਤ ਕੀਤੀ ਹੋਵੇ ਕਿ ਲੋਕਾਂ ਦੇ ਵਿੱਚ ਸਿਹਤ ਤੇ ਸਿੱਖਿਆ ਦੀ ਗੱਲ ਲੈ ਕੇ ਗਏ। ਇਹ ਕਦੀ ਹੁੰਦਾ ਨਹੀਂ ਸੀ। ਮੁੱਦੇ ਤਾਂ ਹੋਰ ਹੁੰਦੇ ਸੀ, ਮੁੱਦੇ ਸੀ ਕਿ ਆਪਸ 'ਚ ਲੜਾਈ ਚੱਲੋ। ਪਹਿਲੀ ਵਾਰੀ ਹੋਇਆ ਕਿ ਜਿਹਨੂੰ ਇੱਕ ਕਵਾਂਗੇ ਕਿ ਆਪਾਂ ਇੱਕ ਸਮਾਜ ਦਾ, ਜਦੋਂ ਸਮਾਜ ਸਮਝਦਾਰ ਹੋ ਜਾਵੇ ਕਿ ਇੱਕ ਰਾਜਨੀਤਿਕ ਦਲ ਇਹ ਮੁੱਦਾ ਲੈ ਕੇ ਗਿਆ। ਪਹਿਲਾਂ ਤਾਂ ਇਸ ਗੱਲ ਦੀ ਮੁਬਾਰਕਬਾਦ ਹੈ ਅਰਵਿੰਦ ਕੇਜਰੀਵਾਲ ਜੀ ਨੂੰ, ਆਮ ਆਦਮੀ ਪਾਰਟੀ ਬਣਾ ਕੇ, ਜਿਹਨੇ ਸਿੱਖਿਆ ਤੇ ਸਿਹਤ ਨੂੰ ਆਪਣੇ ਕੰਮ ਦੇ ਕੇਂਦਰੀਕਰਨ 'ਚ ਰੱਖਿਆ। ਤੇ ਉਸ ਤੋਂ ਵੱਡੀ ਗੱਲ, ਪੰਜਾਬੀਆਂ ਨੇ ਇਸ ਮੁੱਦੇ ਦੇ ਉੱਤੇ ਐਦਾਂ ਦੀ ਮੋਹਰ ਲਾਈ ਕਿ ਅੱਜ ਤੱਕ ਇੰਨੀ ਵੱਡੀ ਰਾਜਨੀਤਿਕ ਸਫਲਤਾ ਕਿਸੇ ਦਲ ਨੂੰ ਨਹੀਂ ਮਿਲੀ। ਇਹ ਦੱਸਦਾ ਕਿ ਪੰਜਾਬ ਕਿੰਨਾ ਅਗਾਂਹ ਵਧੂ ਸੂਬਾ ਹੈ। 2.5 ਸਾਲ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ, ਮੈਂ ਹਮੇਸ਼ਾ ਇਸ ਮਹਿਕਮੇ ਨੂੰ ਆਪਣਾ ਪਰਿਵਾਰ ਸਮਝਿਆ। ਅੱਜ ਜਿੱਥੇ ਕਿਤੇ ਵੀ ਪਹੁੰਚੇ ਹਾਂ ਪੰਜਾਬ ਸਿੱਖਿਆ ਕ੍ਰਾਂਤੀ 'ਚ, ਹੁਣ ਵੀ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਫਾਜ਼ਿਲਕਾ ਆਏ ਸੀਗੇ, ਉਚੇਰੀ ਸਿੱਖਿਆ 'ਚ ਅਸੀਂ ਇੱਕ ਨਵਾਂ ਅੱਜ ਕਾਲਜ ਦਾ ਜਿਹੜਾ ਹੈ ਉਦਘਾਟਨ ਕੀਤਾ। ਤੇ ਮੈਂ ਤੇ ਮੇਰੇ ਦੋਨੋਂ ਸਾਥੀ ਵਿਧਾਇਕ ਸਾਥੀ, ਦੋਨੋਂ ਭਰਾ ਨੇ, ਗੋਲਡੀ ਮੁਸਾਫਿਰ ਜੀ ਤੇ ਸਵਨਾ ਸਾਹਿਬ, ਅਸੀਂ ਜਦੋਂ ਆ ਰਹੇ ਸੀ ਗੱਡੀ 'ਚ ਤਾਂ ਸੜਕ ਦੇ ਉੱਤੇ ਜਿਹੜੇ ਸਕੂਲ ਹੈ, ਮੈਂ ਇਹਨਾਂ ਨੂੰ ਵੀ ਦਿਖਾ ਰਿਹਾ ਸੀ ਤੇ ਖੁਦ ਵੀ ਬੜੀ ਖੁਸ਼ੀ ਹੁੰਦੀ ਹੈ, ਲਗਭਗ ਹਰ ਸਕੂਲ ਦੇ ਵਿੱਚ ਨਵੀਂ ਚਾਰ ਦੀਵਾਰੀ ਬਣੀ। ਮੈਂ ਆਖਾਂ, ਮੀਡੀਆ ਦੇ ਵੀ ਸਾਥੀ ਆਏ ਹੋਣਗੇ, ਮੈਂ ਆਖਾਂ ਕਿ ਇੰਨੇ ਸਕੂਲਾਂ 'ਚ ਚਾਰ ਦੀਵਾਰੀ ਬਣਾਤੀ, ਕਲਾਸਰੂਮ ਬਣਾਤਾ, ਉਹ ਗੱਲ ਵੱਖਰੀ ਹੈ। ਪਰ ਤੁਹਾਨੂੰ ਪਤਾ, ਤੁਸੀਂ ਉਹਨਾਂ ਸਕੂਲਾਂ ਦੇ ਵਿੱਚ ਰੋਜ਼ ਉੱਥੇ ਪੜ੍ਹਾਉਂਦੇ ਹੋ, ਤੁਹਾਡੇ ਲਈ ਉਹ ਸਕੂਲ ਤੁਹਾਡਾ ਘਰ ਹੈ, ਤੁਹਾਡਾ ਸਭ ਕੁਝ ਹੈ। ਅੱਜ ਜਿੰਨਾ ਵੀ ਕੰਮ ਹੋਇਆ, ਮੈਂ ਅਗਰ ਇਹ ਸਮਝਦਾ ਕਿ ਮੈਨੂੰ ਇਹੀ ਕਿਹਾ ਗਿਆ ਸੀ ਤੇ ਮੈਂ 1000 ਤੋਂ ਵੱਧ ਸਕੂਲਾਂ 'ਚ ਗਿਆ। ਪੰਜਾਬ ਦਾ ਕੋਈ ਇੱਦਾਂ ਦਾ ਜ਼ਿਲ੍ਹਾ ਨਹੀਂ ਹੋਊਗਾ ਜਿੱਥੇ ਜਾ ਕੇ ਸਕੂਲਾਂ 'ਚ, middle school, primary school, high school, senior secondary school, ਸਭ ਜਗ੍ਹਾ ਜਾ ਕੇ ਤੇ ਜਿੱਥੇ ਤੱਕ ਪਹੁੰਚੇ ਹਾਂ, ਉਹ ਤੁਹਾਡੇ ਤੋਂ ਹੀ ਸੁਝਾਅ ਆਇਆ। ਇਹ ਸਕੂਲਾਂ ਤੋਂ, ਇਹ ਅਧਿਆਪਕਾਂ ਸਾਹਿਬਾਨਾਂ ਤੋਂ ਸੁਝਾਅ ਆਇਆ ਕਿ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਦੀ, ਸਿਕਿਉਰਿਟੀ ਗਾਰਡ ਰੱਖੇ। ਤੁਹਾਡੇ ਤੋਂ ਸੁਝਾਅ ਆਇਆ ਕਿ ਜੀ ਕੋਈ ਸਫਾਈ ਸੇਵਕ ਹੀ ਹੈ ਨਹੀਂ, ਸਫਾਈ ਸੇਵਕ ਰੱਖੇ। ਤੁਸੀਂ ਕਿਹਾ, ਮੈਂ ਸਕੂਲ 'ਚ ਜਾ ਕੇ ਦੇਖਿਆ, ਬਹੁਤ ਸਾਰੇ ਇੱਦਾਂ ਦੇ ਸਕੂਲ ਸੀ ਕਿ ਬੱਚੇ ਕੋਰੀਡੋਰ 'ਚ ਬੈਠੇ ਆ, ਬੱਚੇ ਬਾਹਰ ਬੈਠੇ ਆ, ਤੇ ਟੀਚਰ ਦੀ ਮਜਬੂਰੀ ਆ, ਉਹ ਟੀਚਰ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਮੈਂ ਕਲਾਸਰੂਮ ਦੇ ਵਿੱਚ ਰਵਾਂ ਜਾਂ ਕਲਾਸਰੂਮ ਦੇ ਬਾਹਰ ਖੜ੍ਹਾਂ। ਕਿਉਂਕਿ ਜੇ ਅਗਰ ਉਹ ਵਿੱਚ ਰਹਿੰਦਾ ਤਾਂ ਬਾਹਰ ਕੋਈ ਚਾਰ ਦੀਵਾਰੀ ਜਦੋਂ ਹੈ ਨਹੀਂ ਤਾਂ ਬੱਚਿਆਂ ਨੂੰ ਸਾਂਭੂਗਾ ਕੌਣ? ਤੇ ਅਗਰ ਕਿਸੇ ਬੱਚੇ ਨੂੰ ਕੁਝ ਹੋ ਗਿਆ ਤਾਂ ਕਿਸੇ ਅਧਿਕਾਰੀ, ਕਿਸੇ ਨੇ ਇਹ ਨਹੀਂ ਪੁੱਛਣਾ ਕਿਸੇ ਸਰਕਾਰ ਨੂੰ ਜ਼ਿੰਮੇਵਾਰੀ ਕਿ ਇੱਥੇ ਚਾਰ ਦੀਵਾਰੀ ਨਹੀਂ ਤਾਂ ਨਹੀਂ ਹੋਇਆ, ਨਹੀਂ, ਸਿੱਧਾ ਟੀਚਰ ਦੀ ਕਲਾਸ। ਉੱਥੋਂ ਬਾਊਂਡਰੀ ਵਾਲਸ ਦਾ ਸੰਕਲਪ ਆਇਆ, ਕਲਾਸਰੂਮਸ ਦਾ, ਵਾਈਫਾਈ ਦਾ, ਬੱਸ ਸਰਵਿਸ। ਮੈਂ ਕਹੂੰਗਾ ਕਿ ਹਰ ਅਧਿਆਪਕ ਵਰਗ ਦੇ ਮਸਲੇ ਹੱਲ ਕਰਨੇ ਹੀ, ਪਰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਸਾਡਾ ਪਰਿਵਾਰ ਹੈ, ਹਰ ਬੰਦੇ ਨੂੰ, ਅਸੀਂ ਇਹਨੂੰ ਜ਼ਿੰਦਗੀ 'ਚ ਇਨਸਾਨ ਦੀ ਇੱਛਾ ਹੁੰਦੀ ਮੈਨੂੰ ਹੋਰ ਮਿਲੇ, ਹੋਰ ਮਿਲੇ, ਠੀਕ ਹੈ, ਪਰ ਜਿਹੜਾ ਸਾਡਾ ਪਰਿਵਾਰ ਦਾ ਸਭ ਤੋਂ ਪੀੜਿਤ ਵਰਗ ਸੀ, ਜਿਨ੍ਹਾਂ ਨੂੰ 3500, 6000, ਇੱਕ ਅਧਿਆਪਕ ਲਈ ਉਹ ਸੀਗਾ, ਜਿਹਨੂੰ ਕਹਿ ਸਕਦੇ ਹਾਂ ਸਾਡੇ ਮਹਿਕਮੇ ਦੇ ਲਈ ਇਹ ਇੱਕ ਬੜੇ ਹੀ, ਮੈਂ ਸਮਝਦਾ ਜਿਹਨੂੰ ਕਹਿ ਸਕਦੇ ਹਾਂ ਇੱਕ ਬੇਇੱਜ਼ਤੀ ਵਾਲੀ ਗੱਲ ਸੀ ਕਿ ਇੱਕ ਅਧਿਆਪਕ 3500 ਤੇ ਕੰਮ ਕਰ ਰਿਹਾ। ਉਸੀ ਸਕੂਲ ਦੇ ਵਿੱਚ ਉਨੇ ਵਜੇ ਹੀ ਆਉਂਦਾ। ਅੱਜ ਉਹਨਾਂ ਦੀ ਤਨਖਾਹ ਸਨਮਾਨਜਨਕ, ਕਿਸੇ ਦੀ 18, ਕਿਸੇ ਦੀ 20, ਕਿਸੇ ਦੀ 25,000 ਹੋਈ ਹੈ। ਹੋਰ ਵੀ ਬਹੁਤ ਕੁਛ। ਇੱਕ ਮੰਜ਼ਿਲ ਤੈਅ ਕੀਤੀ ਹੈ, ਬਾਊਂਡਰੀ ਵਾਲਸ ਬਣਾਈਆਂ, ਕਲਾਸਰੂਮ। ਹੁਣ ਇਹ ਹੈ ਕਿ ਅੱਗੇ ਮਿਸ਼ਨ ਸਮਰੱਥ, ਬਹੁਤ ਸਾਰੇ ਕੈਂਪੇਨਸ। ਮੈਂ ਆਪਣੇ 2.5 ਸਾਲ ਦੇ ਕਾਰਜਕਾਲ 'ਚ ਪਹਿਲੀ ਵਾਰੀ ਬਤੌਰ ਮੰਤਰੀ ਵਿਦੇਸ਼ ਗਿਆ। ਇਸ ਤੋਂ ਪਹਿਲਾਂ ਮੈਂ 9, 10, 11, 12 ਮੁਲਕ ਜਿਹੜੇ ਆ, ਦੁਨੀਆ ਘੁੰਮੀ ਹੋਈ ਹੈ, ਇੱਦਾਂ ਦੀ ਗੱਲ ਨਹੀਂ ਸੀ ਕਿ ਕਦੀ ਗਈ। ਪਰ ਮੈਨੂੰ ਜਦੋਂ ਵੀ ਆਉਂਦੇ ਸੀ, ਮੈਨੂੰ ਹਮੇਸ਼ਾ ਮੌਕਾ ਮਿਲਦਾ ਸੀ। ਪਰ ਮੈਂ ਕਿਹਾ ਨਹੀਂ, ਮੈਂ ਨਹੀਂ ਜਾਣਾ, ਮੇਰੇ ਟੀਚਰਸ ਜਾਂਦੇ। ਅਸੀਂ ਆਪਣੇ ਪ੍ਰਿੰਸੀਪਲਸ ਨੂੰ ਸਿੰਗਾਪੁਰ ਭੇਜਿਆ। ਬਹੁਤ ਬਹੁਤ ਵਿਰੋਧ ਹੋਇਆ। ਕਹਿੰਦੇ ਜੀ ਪ੍ਰਿੰਸੀਪਲਸ ਨੂੰ ਸਿੰਗਾਪੁਰ ਕਿਉਂ ਭੇਜ ਰਹੇ ਹੋ, ਕੀ ਲੋੜ ਹੈ ਟੀਚਰਸ ਦੀ? ਅਸੀਂ ਆਪਣੇ ਟੀਚਰਸ ਨੂੰ ਫਿਨਲੈਂਡ ਭੇਜਿਆ, ਅਹਿਮਦਾਬਾਦ ਭੇਜਿਆ, ਹਜੇ ਹੋਰ ਭੇਜਣੇ ਆ। ਅਸੀਂ ਕਮਿਟਡ, ਅਸੀਂ ਇਹ ਮੰਨਦੇ ਹਾਂ ਕਿ ਮੈਂ 2.5 ਸਾਲਾਂ 'ਚ ਤੇ ਮੈਂ ਹਰ ਮੰਚ ਤੋਂ ਇਹ ਗੱਲ ਬੋਲਦਾ ਕਿ ਜਦੋਂ ਤੱਕ ਅਸੀਂ ਅਧਿਆਪਕ ਨੂੰ ਹੋਰ ਮਜ਼ਬੂਤ ਨਹੀਂ ਕਰਾਂਗੇ ਤੇ ਜਦੋਂ ਤੱਕ ਅਧਿਆਪਕ ਖੁਸ਼ ਹੋ ਕੇ ਬੱਚਿਆਂ ਨੂੰ ਨਹੀਂ ਪੜ੍ਹਾ ਰਿਹਾ, ਉਦੋਂ ਤੱਕ ਜਿੰਨਾ ਮਰਜ਼ੀ ਕਰ ਲਓ, ਅੱਜ ਸਕੂਲ ਮੁਖੀਆਂ ਨੂੰ ਬੁਲਾਉਣ ਦਾ ਕਾਰਨ ਇਹੀ ਹੈ, ਮੇਰੇ 2.5 ਸਾਲ ਦਾ ਤਜਰਬਾ ਹੈ ਕਿ ਅਗਰ ਸਕੂਲ ਮੁਖੀ ਚੰਗਾ ਹੈ, ਅਗਰ ਇੱਕ ਕੰਪੀਟੈਂਟ, ਸਕੂਲ ਨੂੰ ਪਿਆਰ ਕਰਨ ਵਾਲਾ, ਆਪਣੇ ਕਿੱਤੇ ਦੀ ਜ਼ਿੰਮੇਵਾਰੀ ਸਮਝਣ ਵਾਲਾ ਅਗਰ ਸਕੂਲ ਮੁਖੀ ਹੈ, ਤਾਂ ਉਸ ਨੂੰ ਖੰਡਰ ਵਰਗੀ ਇਮਾਰਤ ਦੇ ਦਿਓ, ਉਹ 6 ਮਹੀਨੇ ਸਾਲ 'ਚ ਸਕੂਲ ਦੇ ਵਿੱਚ ਜਾਨ ਪਾ ਦਿੰਦਾ ਹੈ। ਤੇ ਅਗਰ ਇੱਕ ਸਕੂਲ ਮੁਖੀ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸਮਝਦਾ, ਉਹ ਸਕੂਲ ਨੂੰ ਨਹੀਂ ਪਿਆਰ ਕਰਦਾ, ਤਾਂ ਉਹਨੂੰ ਜਿੰਨੀ ਮਰਜ਼ੀ ਆਲੀਸ਼ਾਨ ਸਕੂਲ ਆਫ ਐਮੀਨੈਂਸ ਵਰਗੀ ਇਮਾਰਤ ਦੇ ਦਿਓ, ਸਵਿਮਿੰਗ ਪੂਲ, ਉਸ ਨੂੰ ਵੀ ਖੰਡਰ ਬਣਾ ਦੂਗਾ। ਤਾਂ ਸਕੂਲ ਮੁਖੀ ਸਭ ਕੁਝ ਹੁੰਦਾ ਹੈ। ਆਪ ਸਭ ਨੂੰ ਇੱਥੇ ਬੁਲਾਉਣ ਦਾ ਤੇ ਖੁੱਲ੍ਹਾ ਮੰਚ ਹੈ, ਮੈਂ ਸਿਰਫ 2-4 ਮਿੰਟ 'ਚ ਆਪਣੀ ਗੱਲ ਖਤਮ ਕਰੂੰਗਾ। ਮੇਰੇ ਸਾਥੀ ਵੀ 2-2, 4-4 ਮਿੰਟ ਅੱਜ ਤੁਹਾਡੇ ਤੋਂ ਸੁਣਨਾ ਚਾਹੁੰਦੇ। ਤੇ ਓਪਨ ਮੰਚ ਹੈ, ਮੈਂ ਕਦੀ ਕਿਸੇ ਨੂੰ ਇਹ ਨਹੀਂ ਕਿਹਾ। ਵੈਸੇ ਵੀ ਮੇਰੀ ਆਦਤ ਹੈ, ਮੈਂ ਈਮੇਲਾਂ ਦਾ ਜਵਾਬ ਦਿੰਦਾ, ਮੈਂ ਸਕੂਲਾਂ 'ਚ ਵੀ ਖੁਦ ਜਾਂਦਾ। ਇਹ ਓਪਨ ਮੰਚ ਹੈ। ਆਪਾਂ ਇਸ ਸਿੱਖਿਆ ਕ੍ਰਾਂਤੀ ਨੂੰ ਅੱਜ ਲੋਕ ਇਹ ਤਾਂ ਕਹਿਣ ਲੱਗ ਪਏ ਨੇ ਕਿ ਹਾਂ, ਸਰਕਾਰੀ ਸਕੂਲਾਂ 'ਚ ਕੁਝ ਬਦਲ ਰਿਹਾ, ਪਰ ਹੁਣ ਇਸ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੋਰ ਆਪਾਂ? ਤੇ ਦੂਜੀ ਗੱਲ, ਤੁਸੀਂ ਵੀ ਦੱਸੋ ਮੈਨੂੰ, ਸਾਨੂੰ ਵੀ ਹੌਸਲਾ ਹੋਊਗਾ, ਮੈਨੂੰ ਖੁਸ਼ੀ ਹੋਊਗੀ। ਤੁਸੀਂ ਦੱਸੋ ਕਿ ਵਾਕਈ ਕੀ ਤੁਹਾਡੇ ਸਕੂਲ 'ਚ ਚਾਰ ਦੀਵਾਰੀ ਬਣੀ ਹੈ? ਕੀ ਤੁਹਾਡੇ ਸਕੂਲ 'ਚ ਕਮਰੇ ਬਣੇ ਆ? ਕੀ ਤੁਹਾਡੇ ਸਕੂਲ 'ਚ ਕਿਸੇ ਫਾਜ਼ਿਲਕਾ 'ਚੋਂ ਕੀ ਕੋਈ ਸਿਕਿਉਰਿਟੀ ਗਾਰਡ ਆਇਆ ਕਿਸੇ ਸਕੂਲ 'ਚ? ਕੀ ਫਾਜ਼ਿਲਕਾ ਤੋਂ ਕੋਈ ਟੀਚਰਸ ਵਿਦੇਸ਼ ਗਏ ਨੇ? ਮੈਂ ਚਾਹੂੰਗਾ ਕਿ ਇਸ ਮੰਚ ਤੋਂ ਤੁਸੀਂ ਆਪਣੇ ਜਿਹੜੇ ਹੈ, ਉਹ ਵੀ ਸਾਡੇ ਨਾਲ ਐਕਸਪੀਰੀਅੰਸ ਵੀ ਸਾਂਝੇ ਕਰੋ, ਪਲੱਸ ਜੋ ਤੁਹਾਨੂੰ ਲੱਗਦਾ ਹੈ, ਜੋ ਸੁਝਾਅ ਹੈ, ਉਹ ਵੀ ਤੁਸੀਂ ਜ਼ਰੂਰ ਸਾਂਝੇ ਕਰੋ। ਇਹੀ ਅੱਜ ਦਾ ਇਸ ਮਕਸਦ ਹੈ ਡਾਇਲੋਗ ਵਿਦ ਟੀਚਰਸ ਦਾ। ਅੱਜ ਇਹ ਦੂਜਾ ਪ੍ਰੋਗਰਾਮ ਹੈ ਤੇ ਇਹੀ ਕੋਸ਼ਿਸ਼ ਹੈ ਕਿ ਸਭ ਦੇ ਨਾਲ ਸਿੱਧਾ ਰਾਬਤਾ ਬਣਾਈਏ। ਕਿਸੇ ਨੂੰ ਹੁਣ ਇੱਥੇ 700 ਦੇ ਲਗਭਗ ਸਕੂਲ ਮੁਖੀ ਨੇ, ਲਗਭਗ 90% ਤੋਂ ਵੱਧ ਆਪ ਸਭ ਦੀ ਹਾਜ਼ਰੀ ਹੈ। ਹੁਣ ਇਹ ਵੀ ਮੁਸ਼ਕਿਲ ਨਹੀਂ ਕਿ ਆਪਾਂ ਘੰਟੇ ਡੇਢ ਘੰਟੇ ਸਭ ਦੀ ਗੱਲ ਸੁਣ ਲਾਂਗੇ। ਜਿਹੜੇ ਰਹਿ ਗਏ, ਗੂਗਲ ਫਾਰਮ ਦਿੱਤਾ ਜਾਊਗਾ ਜੀ, 5 ਮਿੰਟ ਲੱਗਦਾ ਹੈ, ਉਹ ਸਾਰਾ ਪੂਰਾ ਐਨਲਾਈਜ਼ ਹੋ ਕੇ ਮੇਰੇ ਕੋਲ ਆਉਂਦਾ ਹੈ, ਮੈਂ ਖੁਦ ਵੀ ਪੜ੍ਹਦਾ। ਕਿਸੇ ਨੂੰ ਕੋਈ ਨਿੱਜੀ ਪ੍ਰੋਬਲਮ ਹੈ, ਮੈਂ ਆਪਣੀ ਈਮੇਲ ਆਈਡੀ ਸਾਂਝੀ ਕਰ ਦੂੰਗਾ। ਉਹ ਕਈ ਵਾਰੀ ਤੁਸੀਂ ਕੋਈ ਇੱਦਾਂ ਦੀ ਗੱਲ ਹੈ ਜੋ ਚਾਹੁੰਦੇ ਹੋ ਪਬਲਿਕਲੀ ਨਹੀਂ ਦੱਸਣਾ ਚਾਹੋ, ਕੋਈ ਵੀ, ਯਾਨੀ ਕਹਿਣ ਦਾ ਭਾਵ ਹੈ ਅਸੀਂ ਦਿਲੋਂ ਪੰਜਾਬ ਦੇ ਬੱਚਿਆਂ ਲਈ, ਪੰਜਾਬ ਦੇ ਸਰਕਾਰੀ ਸਕੂਲਾਂ ਲਈ ਕੁਝ ਕਰਨਾ ਚਾਹੁੰਦੇ ਹਾਂ। ਤੁਹਾਡੇ ਸਾਥ ਬਿਨਾਂ ਇਹ ਨਹੀਂ ਹੋ ਸਕਦਾ। ਅਸੀਂ ਇੱਕ ਟੀਮ ਬਣ ਕੇ, ਤੇ ਜਦੋਂ ਤੱਕ ਹੁਣ ਤੁਸੀਂ ਅਗਲੇ ਸੁਝਾਅ ਨਹੀਂ ਦੋਗੇ ਤਾਂ ਉਦੋਂ ਪਤਾ ਕਿ ਕਿਵੇਂ ਪਾਲਿਸੀਜ਼ ਬਣਾਉਣੀਆਂ। ਤਾਂ ਅੱਜ ਦੀ ਇਸ ਮੀਟਿੰਗ ਦਾ ਇਹੀ ਮਕਸਦ ਸੀ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ, 2-2 ਮਿੰਟ ਦੇ ਲਈ ਦੋਨੋਂ ਵਿਧਾਇਕ ਸਾਹਿਬਾਨ ਉਹ ਆਪਣੀ ਗੱਲ ਰੱਖਣਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਖੁੱਲ੍ਹਾ ਮੰਚ ਹੈ ਤੇ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਰਹਾਂਗੇ। ਕਿਉਂਕਿ ਤਾਂ ਹੀ ਇਹਦਾ ਨਾਮ ਡਾਇਲੌਗ ਵਿਦ ਟੀਚਰਸ ਹੈ, ਇਹ ਮੋਨੋਲੌਗ ਨਹੀਂ ਹੈ ਕਿ ਸਿਰਫ ਇੱਕ, ਪਰ ਮੈਂ ਚਾਹੁੰਦਾ ਸੀ ਇੱਕ ਵਾਰੀ ਤੁਹਾਨੂੰ ਪਤਾ ਲੱਗ ਜਾਵੇ, ਆਈਡੀਆ ਲੱਗ ਜਾਵੇ ਕਿ ਕਿਉਂ ਬੁਲਾਇਆ, ਇਹੀ ਪਰਪਸ ਹੈ। ਬਹੁਤ ਬਹੁਤ ਧੰਨਵਾਦ।